ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com।
ਨੌਜਵਾਨਾਂ ਵੱਲੋਂ ਰੰਗਾਂ, ਪਿਚਕਾਰੀਆਂ ਤੇ ਗੁਬਾਰਿਆਂ ਦੀ ਕੀਤੀ ਜਾ ਰਹੀ ਖੂਬ ਖਰੀਦਦਾਰੀ। ਦੁਕਾਨਾਂ ਤੇ ਰੱਖੀਆਂ ਆਟੋਮੈਟਿਕ ਗੰਨਾਂ ਬਣਾ ਰਹੀਆਂ ਨੇ ਖਿੱਚ ਦਾ ਕੇਂਦਰ। ਜੀ ਹਾਂ, ਹੋਲੀ ਦੇ ਤਿਉਹਾਰ ਨੂੰ ਲੈ ਕੇ ਨੌਜਵਾਨਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਹੋਲੀ ਦੇ ਤਿਉਹਾਰ ਤੇ ਸ਼ਹਿਰ ਦੇ ਬਾਜ਼ਾਰਾਂ 'ਚ ਰੌਣਕ ਦੇਖਣ ਨੂੰ ਮਿਲ ਰਹੀ ਹੈ ਅਤੇ ਨੌਜਵਾਨ ਰੰਗਾਂ, ਪਿਚਕਾਰੀਆਂ, ਗੁਬਾਰਿਆਂ ਅਤੇ ਵੱਖ-ਵੱਖ ਪ੍ਰਕਾਰ ਦੇ ਰੰਗਾਂ ਦੀ ਖਰੀਦਦਾਰੀ ਕਰਦੇ ਨਜ਼ਰ ਆ ਰਹੇ ਨੇ। ਦੁਕਾਨਦਾਰਾਂ ਵੱਲੋਂ ਗ੍ਰਾਹਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਲਈ ਵੱਖ-ਵੱਖ ਤਰ੍ਹਾਂ ਦੀਆਂ ਪਿਚਕਾਰੀਆਂ ਦੁਕਾਨਾਂ ਦੇ ਬਾਹਰ ਲਟਕਾਈਆਂ ਹੋਈਆਂ ਨੇ। ਅਨੇਕਾਂ ਬਾਜ਼ਾਰਾਂ ਵਿੱਚ ਰੰਗ ਖਰੀਦਣ ਵਾਲਿਆਂ ਦੀ ਭਾਰੀ ਰੌਣਕਾਂ ਲੱਗੀਆਂ ਹੋਈਆਂ ਨੇ। ਇਸ ਵਾਰ ਦੁਕਾਨਦਾਰਾਂ ਵੱਲੋਂ ਲਿਆਂਦੀਆਂ ਆਟੋਮੈਟਿਕ ਗੰਨਾਂ, ਰੰਗ ਬਿਰੰਗੇ ਵਾਲ, ਤਲਵਾਰ ਤੇ ਪ੍ਰੈਸ਼ਰ ਵਾਲੀਆਂ ਪਿਚਕਾਰੀਆਂ ਨੌਜਵਾਨਾਂ ਲਈ ਵਿਸ਼ੇਸ਼ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਨੇ। ਸ਼ਹਿਰ ਦੇ ਮੰਦਰਾਂ 'ਚ ਵੀ ਹੋਲੀ ਦੇ ਤਿਉਹਾਰ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਹੋਲੀ ਦੇ ਤਿਉਹਾਰ ਨੂੰ ਲੈ ਕੇ ਸ਼ਰਧਾਲੂ ਮੰਦਰਾਂ ਵਿੱਚ ਫੁੱਲਾਂ ਦੀ ਹੋਲੀ ਖੇਡਦੇ ਨੇ, ਜਿਨ੍ਹਾਂ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂ ਪੁੱਜ ਕੇ ਇੱਕ ਦੂਜੇ ਨੂੰ ਗੁਲਾਲ ਲਗਾ ਕੇ ਫੁੱਲਾਂ ਦੀ ਹੋਲੀ ਖੇਡਦੇ ਨੇ। ਦੱਸ ਦਈਏ, ਅਨੇਕਾਂ ਮੰਦਰਾਂ 'ਚ ਹੋਲੀ ਮੌਕੇ ਵਿਸ਼ੇਸ਼ ਸਮਾਗਮ ਕਰਵਾਏ ਜਾਂਦੇ ਨੇ। ਦੱਸ ਦਈਏ, ਹੋਲੀ ਦੇ ਤਿਉਹਾਰ ਨੂੰ ਲੈ ਕੇ ਰੰਗ ਬਿਰੰਗੀਆਂ ਪਿਚਕਾਰੀਆਂ ਤੇ ਗੁਬਾਰਿਆਂ ਦਾ ਬਾਜ਼ਾਰ ਸਿਰ ਤੇ ਚੁੱਕਿਆ ਹੋਇਆ। ਆਪਸੀ ਭਾਈਚਾਰਕ ਸਾਂਝ ਦੇ ਪ੍ਰਤੀਕ ਇਸ ਤਿਉਹਾਰ ਨੂੰ ਲੈ ਕੇ ਲੋਕਾਂ ਵੱਲੋਂ ਰੰਗ ਬਿਰੰਗੇ ਫੁੱਲ, ਰੰਗ ਪਿਚਕਾਰੀਆਂ, ਗੁਬਾਰੇ ਆਦਿ ਖਰੀਦੇ ਜਾ ਰਹੇ ਨੇ। ਇਸ ਸਬੰਧ ਵਿੱਚ ਖਰੀਦਦਾਰਾਂ ਦਾ ਕਹਿਣਾ ਹੈ ਕਿ ਇਸ ਵਾਰ ਅਸੀਂ ਆਰਗੈਨਿਕ ਰੰਗਾਂ ਦੇ ਨਾਲ ਹੋਲੀ ਖੇਲਾਂਗੇ ਅਤੇ ਪਾਣੀ ਦੀ ਘੱਟ ਵਰਤੋਂ ਕਰਦੇ ਹੋਏ ਹੋਲੀ ਦੇ ਇਸ ਪਾਵਨ ਤਿਉਹਾਰ ਨੂੰ ਆਪਸੀ ਭਾਈਚਾਰਕ ਸਾਂਝ ਦੇ ਰੂਪ ਵਿੱਚ ਮਨਾਵਾਂਗੇ। ਇਸ ਦੇ ਨਾਲ ਹੀ ਤਿਉਹਾਰ ਤੇ ਰੰਗ ਵੇਚਣ ਵਾਲੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਸ ਵਾਰ ਬੱਚਿਆਂ ਨੂੰ ਆਰਗੈਨਿਕ ਕਲਰ ਤੇ ਰੰਗ ਦੇ ਪਟਾਕੇ ਬਹੁਤ ਹੀ ਪਸੰਦ ਆ ਰਹੇ ਨੇ। ਇਸ ਵਾਰ ਲੋਕਾਂ ਦੀ ਡਿਮਾਂਡ ਅਨੁਸਾਰ ਪਿਚਕਾਰੀਆਂ ਅਤੇ ਰੰਗਾਂ ਦੀ ਬਹਿਸ਼ਕਾਰ ਕੀਤੀ ਜਾ ਰਹੀ ਹੈ। ਅੰਮ੍ਰਿਤਸਰ 'ਚ ਟਿਊਸ਼ਨ ਲਈ ਘਰੋਂ ਨਿਕਲਿਆ ਬੱਚਾ ਰਸਤੇ ਵਿੱਚ ਹੋ ਗਿਆ ਲਾਪਤਾ। ਜੀ ਹਾਂ, ਬੱਚੇ ਦੀ ਘਰ ਤੋਂ ਟਿਊਸ਼ਨ ਜਾਂਦੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਦੱਸ ਦਈਏ, ਅੰਮ੍ਰਿਤਸਰ ਦੇ ਛੇਹਰਟਾ ਅਧੀਨ ਪੈਂਦੇ ਭੱਲਾ ਕਲੋਨੀ ਇਲਾਕੇ ਤੋਂ ਹਰਸਿਮਰਨ ਸਿੰਘ ਨਾਂ ਦੇ ਬੱਚੇ ਦੇ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ।
ਦਰਅਸਲ ਬੱਚਿਆਂ ਦੇ ਪਿਤਾ ਅਨੁਸਾਰ ਹਰਸਿਮਰਨ ਸਿੰਘ ਕੱਲ੍ਹ ਸ਼ਾਮ ਟਿਊਸ਼ਨ ਲਈ ਘਰੋਂ ਨਿਕਲਿਆ ਸੀ ਤੇ ਸਾਈਕਲ ਤੇ ਸਟੇਸ਼ਨ ਜਾ ਰਿਹਾ ਸੀ। ਟਿਊਸ਼ਨ ਲਈ ਜਾਂਦੇ ਸਮੇਂ ਉਸ ਦੀਆਂ ਤਸਵੀਰਾਂ ਰਸਤੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈਆਂ ਨੇ, ਪਰ ਜਦੋਂ ਉਹ ਟਿਊਸ਼ਨ ਤੋਂ ਘਰ ਨਹੀਂ ਪਹੁੰਚਿਆ ਤਾਂ ਉਸਦੀ ਟਿਊਸ਼ਨ ਲੇਡੀ ਨੂੰ ਬੁਲਾ ਕੇ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਹਰਸਿਮਰਨ ਅੱਜ ਟਿਊਸ਼ਨ ਆਇਆ ਹੀ ਨਹੀਂ। ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਚਿੰਤਾ ਹੋਣ ਲੱਗੀ ਤੇ ਹਰ ਗਲੀ ਵਿੱਚ ਸਿਮਰਨਜੀਤ ਸਿੰਘ ਨੂੰ ਭਾਲਣਾ ਸ਼ੁਰੂ ਕਰ ਦਿੱਤਾ। ਜਦੋਂ ਕਈ ਕੋਸ਼ਿਸ਼ਾਂ ਦੇ ਬਾਅਦ ਵੀ ਹਰਸਿਮਰਨ ਨਹੀਂ ਮਿਲਿਆ ਤਾਂ ਪਰਿਵਾਰ ਨੇ ਪੁਲਿਸ ਨੂੰ ਸੂਚਨਾ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਹਰਸਿਮਰਨ ਸਿੰਘ ਦੀ ਭਾਲ ਸ਼ੁਰੂ ਕਰ ਦਿੱਤੀ, ਪਰ ਚੌਵੀ ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਹੱਥ ਖਾਲੀ ਰਹੇ। ਇਲਾਕੇ 'ਚ ਸਨਸਨੀ ਦਾ ਮਾਹੌਲ ਹੈ, ਕਿਉਂਕਿ ਇਸ ਤਰ੍ਹਾਂ ਸੜਕ ਤੋਂ ਬੱਚਿਆਂ ਦਾ ਅਚਾਨਕ ਗਾਇਬ ਹੋਣਾ ਬਹੁਤ ਹੀ ਦੁਖਦਾਈ ਘਟਨਾ ਹੈ। ਪਰਿਵਾਰ ਨੇ ਹਰਸਿਮਰਨ ਸਿੰਘ ਦੀ ਭਾਲ ਸ਼ੁਰੂ ਕਰ ਦਿੱਤੀ ਹੈ, ਨੰਬਰ ਵੀ ਜਾਰੀ ਕਰ ਦਿੱਤੇ ਨੇ ਤਾਂ ਜੋ ਜੇਕਰ ਕਿਸੇ ਨੂੰ ਆਪਣੇ ਬੱਚੇ ਦੀ ਕਹਾਣੀ ਬਾਰੇ ਜਾਂ ਫਿਰ ਉਹਨਾਂ ਦੇ ਬੱਚੇ ਬਾਰੇ ਜਾਣਕਾਰੀ ਹੋਵੇ ਤਾਂ ਉਹ ਨੰਬਰ ਨਾਲ ਸੰਪਰਕ ਵੀ ਕਰ ਸਕਦੇ ਨੇ।
ਵਜੇ ਮਿਸਿੰਗ ਹੋਇਆ, ਕਿੰਨੀ ਤਰੀਕ ਨੂੰ ਹੋਇਆ?
ਭਾਜੀ, ਕੱਲ੍ਹ ਗਿਆਰਾਂ ਤਰੀਕ ਨੂੰ ਸਵਾ ਕੁ ਛੇ ਵਜੇ ਟਿਊਸ਼ਨ 'ਤੇ ਜਾਂਦਾ ਭਾਜੀ ਉਹ, ਅਤੇ ਟਿਊਸ਼ਨ 'ਤੇ ਨਹੀਂ ਗਿਆ। ਅਸੀਂ ਫਿਰ ਉਹਨਾਂ ਨੂੰ ਫੋਨ ਕੀਤਾ ਜਦੋਂ ਸਵਾ ਕੁ ਅੱਠ ਵਜੇ ਛੁੱਟੀ ਹੁੰਦੀ ਉਹਨੂੰ, ਅਤੇ ਸਵਾ ਕੁ ਅੱਠ ਵਜੇ ਫੋਨ ਕੀਤਾ ਉਹਨਾਂ ਨੂੰ ਅਤੇ ਉਹਦੇ ਮੈਡਮ ਕਹਿੰਦੇ ਕਿ ਉਹ ਘਰ ਨਹੀਂ ਆਇਆ, ਟਿਊਸ਼ਨ 'ਤੇ ਨਹੀਂ ਆਇਆ, ਸੋਰੀ।
ਅੱਛਾ।
ਅਤੇ ਉਸ ਤੋਂ ਬਾਅਦ ਅਸੀਂ ਫਿਰ ਜਿਹੜੀ ਆ ਜਾਂਚ ਜਿਹੜੀ ਸ਼ੁਰੂ ਕਰਤੀ ਫਟਾਫਟ। ਉਸੀ ਟਾਈਮ ਅਸੀਂ ਗਏ ਹਾਂ, ਫਿਰ ਸਾਡੇ ਥਾਣੇ ਗਏ ਹਾਂ, ਉਹਨਾਂ ਨੇ ਵੀ ਸਾਡਾ ਜਿਹੜੀ ਆ ਪਰ ਲਿਖੀ ਆ ਕੰਪਲੇਂਟ ਲਿਖੀ ਉਸੀ ਟਾਈਮ ਸਾਡੀ। ਉਹਨਾਂ ਨੇ ਬਹੁਤ ਸਾਥ ਦਿੱਤਾ ਉਹਨਾਂ ਨੇ ਵੀ ਸਾਡਾ। ਹੁਣ ਵੀ ਭਾਜੀ ਸਾਰਾ ਚੱਲ ਰਿਹਾ ਵਾ। ਸੀ ਬੀ ਆਈ ਦੀ ਵੀ ਆਈ ਆ ਟੀਮ, ਉਹਨਾਂ ਨੇ ਵੀ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਜਿਹੜਾ ਵਾ ਉਹ ਭੇਜੇ ਹੋਏ ਆਪਣੇ ਬੰਦੇ।
ਅਤੇ ਤੁਹਾਨੂੰ ਕੀ ਲੱਗਦਾ ਕਿ ਅ, ਬੱਚਾ ਘਰੋਂ ਨੋਰਮਲ ਗਿਆ, ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਹਾਂਜੀ ਹਾਂਜੀ, ਬਿਲਕੁਲ ਨੋਰਮਲ, ਕੋਈ ਗੱਲਬਾਤ ਨਹੀਂ ਆ। ਤਾਂ ਸਾਡੇ ਕੋਲ ਫੁਟੇਜ ਹੈਗੀਆਂ ਉਹਦੀਆਂ, ਉਹ ਨੱਚਦਾ ਹੀ ਜਾਣ ਡਿਆ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਆ ਕਿ ਕੋਈ ਪ੍ਰੈਸ਼ਰ ਆ ਜਾਂ ਕੋਈ ਦਿਮਾਗ 'ਤੇ ਕੋਈ ਪ੍ਰੋਬਲਮ ਆ, ਕੋਈ ਇਹੋ ਜਿਹੀ ਗੱਲ ਨਹੀਂ ਆ। ਬਸ ਬੱਚੇ ਤੁਹਾਨੂੰ ਪਤਾ ਪਤਾ ਨਹੀਂ ਸਮਝ ਸਾਨੂੰ ਵੀ ਨਹੀਂ ਸਮਝ ਲੱਗੀ ਕੀ ਬਣਿਆ ਸਾਡੇ ਨਾਲ।
ਕੋਈ ਅ, ਜਿਹੜੀ ਸੀਸੀਟੀਵੀ ਲਾਸਟ ਜਿਹੜੀ ਆ, ਉਹ ਕਿੱਥੋਂ ਦੀ ਲੋਕੇਸ਼ਨ ਜਿਹੜੀ ਆ ਰਹੀ ਹੈ?
ਸੀ ਸੀ ਟੀ ਵੀ ਜਿਹੜੀ ਲਾਸਟ ਜਿਹੜੀ ਆ ਰਹੀ ਜੇ, ਉਹ ਭਾਜੀ ਆ ਰਹੀ ਹਰਗੋਬਿੰਦ ਐਵਨਿਊ ਦੀ ਲਾਸਟ।
ਅੱਛਾ।
ਹਾਂਜੀ ਹਾਂਜੀ। ਅਤੇ ਉਹ ਜ- ਉਹ ਹਰਗੋਬਿੰਦ ਐਵਨਿਊ ਜਿਹੜੀ ਆ ਬਾਹਰ ਨਿਕਲ ਜਾਂਦੀ ਕਾਲਿਆਂ ਵਾਲੇ ਰੋਡ 'ਤੇ।
ਠੀਕ ਹੈ।
ਲਾਸਟ ਜਿਹੜੀ ਫੁਟੇਜ ਹੈਗੀ ਉਹ ਸਾਡੇ ਕੋਲ ਉਹ ਹੈਗੀ ਆ, ਅਤੇ ਬਾਕੀ ਜਿਹੜੀ ਅੱਗੇ ਦੀ ਜਾਂਚ ਹੈਗੀ ਉਹ ਚੱਲਦੀ ਪਈ ਜੇ। ਸੀ ਬੀ ਆਈ ਦੀ ਜਿਹੜੀ ਬਾਕੀ ਦੇ ਹੈਗੇ ਮੁਲਾਜ਼ਮ ਸਾਰੇ ਉਹ ਲੱਗੇ ਹੋਏ ਆ।
ਪੁਲਿਸ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ?
ਹਾਂਜੀ ਹਾਂਜੀ, ਪੂਰਾ ਸਹਿਯੋਗ ਭਾਜੀ, ਕੋਈ ਕੋਈ ਕਮੀ ਪੇਸ਼ੀ ਨਹੀਂ ਭਾਜੀ। ਬਸ ਬ ਬੇਨਤੀ ਆ, ਬਸ ਪੁੱਤ ਘਰ ਆ ਜਾ ਤੂੰ।
ਤੇ ਅ, ਜਿਹੜੇ ਅ, ਦੇਖ ਰਹੇ ਨੇ ਤੁਹਾਨੂੰ ਜਾਂ ਤੁਹਾਡਾ ਬੱਚਾ ਜਿਹੜਾ ਅ, ਦੇਖ ਰਿਹਾ ਤੁਹਾਨੂੰ, ਉਹਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਉਹਨੂੰ ਇਹੋ ਕਹਿੰਦੇ ਘਰ ਆ ਜਾ ਪੁੱਤ, ਬਸ ਹੋ ਗਈ ਉਹਨਾਂ ਦੀ।
ਇੱਕ ਵਾਰੀ ਤੁਸੀਂ ਆਪਣੇ ਬੇਟੇ ਦੀ ਤਸਵੀਰ ਦਿਖਾ ਦਿਓ ਤੇ ਜਿਹੜੇ ਲੋਕ ਅਗਰ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੇ, ਅਗਰ ਤੁਹਾਡੇ ਬੱਚੇ ਨੂੰ ਅਗਰ ਕੋਈ ਦੇਖੇ ਤਾਂ ਇੱਕ ਵਾਰੀ ਤੁਸੀਂ ਆਪਣਾ ਨੰਬਰ ਵੀ ਦੱਸ ਦਿਓ।
ਹਾਂਜੀ। ਹਾਂਜੀ, ਮੈਂ ਸਾਰਾ ਕੁਝ ਦੱਸ ਦੇਣਾ। ਆਹ ਬੇਟਾ ਹੈ ਜੀ, ਬਲੂ ਕਲਰ ਦਾ ਇਹਨੇ ਪਟਕਾ ਬੰਨਿਆ ਜੇ, ਯੈਲੋ ਕਲਰ ਦੀ ਟੀ-ਸ਼ਰਟ ਪਾਈ ਜੇ, ਬਲੂ ਕਲਰ ਦਾ ਪਜਾਮਾ ਜੇ, ਮੈਰੂਨ ਕਲਰ ਦਾ ਬੈਗ ਉਹਨੇ ਮੋਢੇ ਤੇ ਪਾਇਆ ਹੈ ਜੇ। ਸਰਦਾਰ ਸੋਹਣਾ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਵੀ ਗੱਲ ਨਹੀਂ ਆ। ਬਸ ਮੈਂ
ਤੇ ਭਾਜੀ, ਅਗਰ ਤੁਹਾਡੇ ਬੱਚੇ ਨੂੰ ਕੋਈ ਅ, ਲੱਭਦਾ ਹੈ ਜਾਂ ਦੇਖਦਾ ਆ ਤੇ ਕਿ- ਕਿਸ ਨੰਬਰ ਤੇ ਤੁਹਾਡੇ ਨਾਲ ਸੰਪਰਕ ਕਰਨਾ?
ਹਾਂਜੀ, ਮੈਂ ਨੰਬਰ ਬੋਲ ਦਿੰਦਾ ਭਾਜੀ, ਛਿਆਨਵੇਂ ਛਿਆਲੀ ਅਠਵੰਜਾ ਪੰਦਰਾਂ ਤੇਰਾਂ, ਛਿਆਨਵੇਂ ਛਿਆਲੀ, ਇਹ ਦੂਸਰਾ ਨੰਬਰ ਹੈਗਾ ਛਿਆਨਵੇਂ ਛਿਆਲੀ ਇਕੱਤੀ ਇੱਕੀ ਛੱਤੀ, ਦੋ ਨੰਬਰ ਹੈਗੇ ਆ। ਸੰਪਰਕ ਕਰੋ। ਹੱਥ ਜੋੜ ਕੇ ਬੇਨਤੀ, ਕਿਤੇ ਵੀ ਬੱਚਾ ਮਿਲਦਾ ਉਹਨੂੰ ਸਾਡੇ ਕੋਲ ਲੈ ਕੇ ਆਓ।
ਬਲਾਕ ਸੰਗਤ ਦੇ ਬਲਾਕ ਸੰਗਤ ਦੇ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸਹੁੰ ਖਾਣੀ ਹੈ ਕਿ ਕਿਸੇ ਵੀ ਜਿਹੜਾ ਨਸ਼ਾ ਤਸਕਰ ਆ ਉਸ ਦੀ ਮਦਦ ਨਹੀਂ ਕਰਨੀ। ਸ਼ਲਾਘਾ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ। ਅਸੀਂ ਸਾਰੇ ਅਸੀਂ ਸਾਰੇ ਪ੍ਰਮਾਤਮਾ ਨੂੰ।
ਨਸ਼ਿਆਂ ਵਿਰੁੱਧ ਮੁਹਿੰਮ ਨੂੰ ਮਿਲੀ ਵੱਡੀ ਸਫਲਤਾ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਹੱਕ 'ਚ ਨਿੱਤਰੀਆਂ ਪੰਚਾਇਤਾਂ। ਜੀ ਹਾਂ, ਪੰਜਾਬ ਸਰਕਾਰ ਨੇ ਸੂਬੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ ਲਈ ਜੋ ਸਹੁੰ ਖਾਧੀ ਹੈ, ਉਸ ਨੂੰ ਬੂਰ ਪੈਂਦਾ ਦਿਖਾਈ ਦੇ ਰਿਹਾ ਹੈ। ਸੂਬੇ ਦੇ ਕਈ ਪਿੰਡ ਪੰਜਾਬ ਸਰਕਾਰ ਦੇ ਹੱਕ ਵਿੱਚ ਨਿੱਤਰ ਰਹੇ ਨੇ। ਅਨੇਕਾਂ ਪਿੰਡਾਂ ਵੱਲੋਂ ਨਸ਼ਿਆਂ ਨੂੰ ਖਤਮ ਕਰਨ ਦੀ ਤਿਆਰੀ ਖਿੱਚੀ ਜਾ ਰਹੀ ਹੈ। ਹੁਣ ਜ਼ਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੀ ਪੰਚਾਇਤਾਂ ਨੇ ਕਿਸੇ ਵੀ ਨਸ਼ਾ ਤਸਕਰ ਦੀ ਕੋਈ ਵੀ ਮਦਦ ਨਾ ਕਰਨ ਦਾ ਹਲਫ ਲਿਆ। ਦੱਸ ਦਈਏ, ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਨੇ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸ਼ੁਰੂ ਕੀਤੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੀ ਜ਼ੋਰਦਾਰ ਢੰਗ ਨਾਲ ਪ੍ਰੋੜਤਾ ਕੀਤੀ ਹੈ ਅਤੇ ਪ੍ਰਸ਼ਾਸਨਿਕ ਤੇ ਕਾਨੂੰਨੀ ਕਾਰਵਾਈ ਦੌਰਾਨ ਤਸਕਰਾਂ ਦੀ ਕੋਈ ਵੀ ਮਦਦ ਨਾ ਕਰਨ ਦੀ ਸਹੁੰ ਚੁੱਕੀ ਹੈ।
ਬਹੁਤ ਹੀ ਸਤਿਕਾਰਯੋਗ ਦੋਸਤੋ, ਫਤਿਹ ਅਰਜ਼ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਮੇਰੇ ਨਾਲ ਜ਼ਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਵੱਖ ਪਿੰਡ- ਵੱਖ-ਵੱਖ ਪਿੰਡਾਂ ਦੇ ਸਤਿਕਾਰਯੋਗ ਸਰਪੰਚ ਸਾਹਿਬ ਖੜੇ ਨੇ। ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸਹੁੰ ਖਾਣੀ ਹੈ ਕਿ ਕਿਸੇ ਵੀ ਜਿਹੜਾ ਨਸ਼ਾ ਤਸਕਰ ਆ ਉਸ ਦੀ ਮਦਦ ਨਹੀਂ ਕਰਨੀ। ਸੋ ਬੇਨਤੀ ਹੈ, ਸਾਰੇ ਸਰਪੰਚ ਸਾਹਿਬ ਸਹੁੰ ਖਾਣਗੇ ਤੇ ਮੇਰਾ ਸਾਥ ਦੇਣਗੇ। ਬੇਨਤੀ ਹੈ, ਅਸੀਂ ਅਸੀਂ ਬਲਾਕ ਸੰਗਤ ਦੇ ਬਲਾਕ ਸੰਗਤ ਦੇ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੱਲੋਂ ਸ਼ੁਰੂ ਕੀਤੀ ਮੁਹਿੰਮ ਸ਼ੁਰੂ ਕੀਤੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਦੀ ਭਰਪੂਰ ਸ਼ਬਦਾਂ ਵਿੱਚ ਦੀ ਭਰਪੂਰ ਸ਼ਬਦਾਂ ਵਿੱਚ ਸ਼ਲਾਘਾ ਸ਼ਲਾਘਾ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ। ਅਸੀਂ ਸਾਰੇ ਅਸੀਂ ਸਾਰੇ ਪ੍ਰਮਾਤਮਾ ਨੂੰ ਪ੍ਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸਹੁੰ ਖਾਂਦੇ ਹਾਂ ਸਹੁੰ ਖਾਂਦੇ ਹਾਂ ਕਿ ਸਾਡੀ ਪੰਚਾਇਤ ਕਿ ਸਾਡੀ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਜਾਂ ਜਾਂ ਸਿੰਥੈਟਿਕ ਡਰੱਗ ਸਿੰਥੈਟਿਕ ਡਰੱਗ ਦੇ ਤਸਕਰ ਦੀ ਦੇ ਤਸਕਰ ਦੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੇਗੀ ਮਦਦ ਨਹੀਂ ਕਰੇਗੀ, ਨਾ ਹੀ ਨਾ ਹੀ ਕਾਨੂੰਨੀ ਕਾਰਵਾਈ ਵਿੱਚ ਕਾਨੂੰਨੀ ਕਾਰਵਾਈ ਵਿੱਚ ਦਖਲ ਅੰਦਾਜ਼ੀ ਦਖਲਅੰਦਾਜ਼ੀ ਕੀਤੀ ਜਾਵੇਗੀ ਕੀਤੀ ਜਾਵੇਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੀ ਨਹੀਂ ਪ੍ਰੂਫ ਕਰ ਸਕਦੇ ਕਿ ਜਿਹੜੇ ਉਹ ਫੇਕ ਚੈਨਲ ਨੇ ਇਹਨਾਂ ਦੇ ਨੇ, ਪਰ ਸਾਨੂੰ ਅੰਦਰੋਂ ਅੰਦਰ ਹੀ ਖਬਰ ਹੋ ਜਾਂਦੀ ਹੈ ਕਿ ਇਹਨਾਂ ਦੇ ਨੇ। ਤੇ ਜਦੋਂ ਉਹ ਪੈਸਾ ਜਾ ਰਿਹਾ ਹੈ, ਉਹ ਇੱਕ ਕੰਟੈਂਟ ਆਈਡੀ ਹੁੰਦੀ ਆ, ਕੰਟੈਂਟ ਆਈਡੀ ਲੱਗੀ ਹੁੰਦੀ ਹੈ ਗਾਣੇ ਤੇ, ਉਹ ਸਾਨੂੰ ਆਉਣੀ ਚਾਹੀਦੀ ਹੈ।
ਔਰ C M S ਵੀ ਹੁੰਦਾ ਹੈ।
ਜੇ ਕੋਈ ਫੇਕ ਚੈਨਲ ਤੇ ਕੋਈ ਵੀ, ਕਈ ਵਾਰ ਕੋਈ ਫੈਨ ਵੀ ਗਾਣਾ ਪਾ ਲੈਂਦਾ, ਜੇ ਉਹਨੇ ਗਾਣਾ ਪਾਇਆ ਹੋਇਆ ਤਾਂ ਉਹ ਸਾਡੀ ਮਰਜ਼ੀ ਹੈ ਕਿ ਅਸੀਂ ਕਹਾਂਗੇ ਡਿਸਟ੍ਰੀਬਿਊਟਰ ਨੂੰ ਇਹਨੂੰ ਰਿਮੂਵ ਕਰ ਦੇ ਜਾਂ ਨਾ ਨਾ ਰਿਮੂਵ ਕਰ ਦੇ। ਤੇ ਜੇ ਅਸੀਂ ਨਹੀਂ ਵੀ ਰਿਮੂਵ ਕਰਵਾਉਂਦੇ ਤਾਂ ਉਹਦੀ ਕਮਾਈ ਸਾਨੂੰ ਆਉਣੀ ਚਾਹੀਦੀ ਹੈ। ਪਰ ਇਹ ਆਪਣੀ ਮਰਜ਼ੀ ਕਰਦੇ ਨੇ, ਜਿਹੜਾ ਇਹਨਾਂ ਦਾ ਦਿਲ ਕਰਦਾ ਉਹ ਰਿਮੂਵ ਕਰਵਾਉਂਦੇ ਨੇ, ਜਿਹੜਾ ਨਹੀਂ ਕਰਦਾ।
ਮੰਥਲੀ ਰਿਪੋਰਟ ਤੁਹਾਡੇ ਕੋਲ ਆਉਂਦੀ ਨਹੀਂ?
ਸਾਡੇ ਕੋਲ ਮੰਥਲੀ ਰਿਪੋਰਟਾਂ ਜਿਹੜੀਆਂ ਆਉਂਦੀਆਂ ਨੇ, ਉਹਨਾਂ ਬਹੁਤ ਉਹਨਾਂ ਵਿੱਚ ਬਹੁਤ ਫੇਰ
ਉਹ ਐਕਸਲ ਸ਼ੀਟਾਂ ਹੁੰਦੀਆਂ ਨੇ ਜੋ ਕਿ ਈਜ਼ੀਲੀ ਐਡਿਟਡ ਹੁੰਦੀਆਂ ਨੇ।
ਜਿਵੇਂ ਜਿਵੇਂ ਤੁਸੀਂ ਦੱਸਿਆ, ਜਿਵੇਂ ਤੁਸੀਂ ਖੁਦ ਦੱਸਿਆ ਕਿ ਕਾਫੀ ਆਰਟਿਸਟ ਦਾ ਤੁਹਾਨੂੰ ਪਤਾ ਲੱਗਿਆ ਸੁਨੰਦਾ ਸ਼ਰਮਾ ਦੀ ਪੋਸਟ ਤੋਂ ਜਾਂ ਸ਼੍ਰੀ ਵਿਰਾਟ ਤੋਂ, ਤੁਹਾਡੀ ਕੋਈ ਕੋਆਰਡੀਨੇਸ਼ਨ ਚੱਲ ਰਹੀ ਹੈ ਵੀ ਆਰਟਿਸਟ ਕਾਫੀ ਸਾਂਝੇ ਮੰਚ ਤੇ ਆਉਣ ਜਿਹੜੇ ਪੀੜਤ ਨੇ?
ਇੱਕ ਈਜ਼ੀਲੀ ਐਡਿਟਡ।
ਜਿੱਥੋਂ ਤੱਕ ਦੇਖੋ ਸੁਨੰਦਾ ਜੀ ਦਾ ਕੇਸ ਹੈ, ਸੁਨੰਦਾ ਜੀ ਦਾ ਕੇਸ ਸਾਨੂੰ ਪੰਜ ਛੇ ਮਹੀਨੇ ਹੌਲੀ ਹੌਲੀ ਥੋੜਾ ਬਹੁਤ ਇੰਡਸਟਰੀ 'ਚ ਪਤਾ ਲੱਗਣ ਲੱਗਿਆ ਸੀ। ਅਸੀਂ ਇਹੀ ਗੱਲਾਂ ਕਰਦੇ ਸੀ ਕਿ ਇਹ ਇੰਨੀ ਦੂਰ ਤੋਂ ਚੁੱਪ ਕਿਉਂ ਬੈਠੇ ਨੇ, ਪਤਾ ਨਹੀਂ ਉਹਨਾਂ ਦੀਆਂ ਕੀ ਮਜਬੂਰੀਆਂ ਨੇ। ਮੈਂ ਸੰਪਰਕ ਕਰਨ ਦੀ ਕੋਸ਼ਿਸ਼ ਕਰੀ ਹੈ ਤਾਂ ਕਿ ਮੈਨੂੰ ਥੋੜਾ ਜਿਹਾ ਹੋਰ ਪਤਾ ਲੱਗੇ ਕਿ ਜਦੋਂ ਇੱਕ ਆਰਟਿਸਟ ਦੂਜੇ ਆਰਟਿਸਟ ਨੂੰ ਮਿਲਦਾ ਨਾ, ਤਾਂ ਕਈ ਵਾਰ ਇਹ ਪਤਾ ਲੱਗਦਾ ਕਿ ਉਹਦੇ ਨਾਲ ਹੋਰ ਤਰੀਕੇ ਨਾਲ ਠੱਗੀ ਹੋ ਰਹੀ ਹੈ ਜਾਂ ਮੇਰੇ ਨਾਲ ਹੋਰ ਤਰੀਕੇ ਨਾਲ, ਤਾਂ ਅਸੀਂ ਆਪਣੇ ਠੱਗ ਨੂੰ ਸਮਝ ਲੈਂਦੇ ਥੋੜਾ ਜਿਹਾ ਕਿ ਸਾਡੇ ਨਾਲ ਕਿਸ ਤਰੀਕੇ ਨਾਲ ਹੋ ਰਹੀ ਹੈ। ਪਰ ਜਦੋਂ ਸਾਡੇ ਨਾਲ ਕੁਝ ਇਸ ਤਰ੍ਹਾਂ ਦਾ ਹੋ ਰਿਹਾ ਹੁੰਦਾ, ਅਸੀਂ ਆਰਟਿਸਟ ਇਹੋ ਜਿਹੀ ਮਨੋਦਸ਼ਾ 'ਚ ਆ ਜਾਂਦੇ ਹਾਂ ਕਿ ਸਾਨੂੰ ਹਰ ਇੱਕ ਬੰਦੇ ਤੇ ਸ਼ੱਕ ਹੋਣ ਲੱਗ ਜਾਂਦਾ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸ਼ੱਕ ਇੱਥੋਂ ਤੱਕ ਹੈ ਕਿ ਸਾਨੂੰ ਜਿਵੇਂ ਇਹ ਕਿਹਾ ਜਾਂਦਾ ਕਿ ਤੁਹਾਡੀ ਗੱਡੀ 'ਚ ਕੁਝ ਰਖਾ ਦਾਂਗੇ, ਤੁਹਾਡੇ ਤੇ ਪਰਚਾ ਹੋ ਜਾਊਗਾ ਜਾਂ ਇਹ ਹੋ ਜਾਊਗਾ। ਸਾਨੂੰ ਬਹੁਤ ਤਰੀਕੇ ਨਾਲ ਡਰਾਇਆ ਧਮਕਾਇਆ ਜਾਂਦਾ। ਮੈਂ ਜਦੋਂ ਕਿਤੇ ਆਪਣੀ ਗੱਡੀ ਪਾਰਕ ਕਰਦਾ, ਮੈਂ ਪਹਿਲਾਂ ਇਹ ਨਿਸ਼ਚਿਤ ਕਰਦਾ ਕਿ ਕਿਤੇ ਕੈਮਰਾ ਲੱਗਾ ਹੋਵੇ, ਜਾਂ ਫਿਰ ਕਈ ਵਾਰ ਜਦੋਂ ਕੈਮਰੇ ਦੀ ਨਿਗਰਾਨੀ 'ਚ ਨਹੀਂ ਗੱਡੀ ਖੜੀ ਹੁੰਦੀ, ਮੇਰੇ ਅੰਦਰ ਡਰ ਹੁੰਦਾ ਮੈਨੂੰ। ਜਦੋਂ ਮੈਂ ਗੱਡੀ 'ਚ ਬੈਠਦਾ, ਮੈਂ ਜਾ ਕੇ ਪਹਿਲਾਂ ਡਿੱਗੀ ਵਗੈਰਾ ਸਾਰਾ ਕੁਝ ਚੈੱਕ ਕਰਦਾ ਕਿਤੇ ਕੁਝ ਨਿਕਲਣਾ।
ਥ੍ਰੈਟ ਜਿਹਦੇ ਵੱਲੋਂ, ਕਾਕਾ ਜੀ, ਤੁਸੀਂ ਬਹੁਤ ਸੀਰੀਅਸ ਐਲੀਗੇਸ਼ਨ ਲਾ ਰਹੇ ਹੋ,
ਬਈ ਇੱਕ ਚੀਜ਼ ਹੋਰ ਹੈ
ਹਾਂਜੀ,
ਇਹ ਥ੍ਰੈਟ ਹਿਸਾਬ ਕਿਤਾਬ ਮੰਗਣ ਤੋਂ ਬਾਅਦ ਆਉਣੇ ਸ਼ੁਰੂ ਹੋਏ ਵੀ ਗੱਡੀ 'ਚ ਕੋਈ ਸਮਾਨ ਜਾਂ ਕੋਈ ਰਖਾ ਦਿੱਤਾ ਜਾਊਗਾ?
ਗੈਂਗਸਟਰਾਂ ਦਾ ਵੀ
ਦੇਖੋ, ਵੀਰੇ ਨੇ ਵੀਰੇ ਨੇ ਵੀ ਸਵਾਲ ਕੀਤਾ ਸੀ ਕਿ ਜਦੋਂ ਅਸੀਂ ਜਾਂਦੇ ਹਾਂ, ਜਦੋਂ ਸਾਡੀ ਡੀਲ ਸ਼ੁਰੂ ਹੁੰਦੀ ਹੈ ਹਨਾ, ਜਦੋਂ ਕੋਈ ਵੀ ਡੀਲ ਸ਼ੁਰੂ ਹੁੰਦੀ ਹੈ, ਸਾਨੂੰ ਇੰਨੇ ਪਿਆਰ ਨਾਲ, ਇੰਨੀ ਮੁਹੱਬਤ ਨਾਲ ਬੁਲਾਇਆ ਜਾਂਦਾ ਹੈ, ਸਾਨੂੰ ਆਫਰ ਦਿੱਤਾ ਜਾਂਦਾ ਕਿ ਤੁਸੀਂ ਸਾਡੇ ਨਾਲ ਕੰਮ ਕਰੋ।
ਜੀ ਜੀ
ਅਸੀਂ ਪੁੱਛਦੇ ਤੁਹਾਡੇ ਨਾਲ ਕੰਮ ਕਿਉਂ ਕਰੀਏ, ਤਾਂ ਸਾਨੂੰ ਕਿਹਾ ਜਾਂਦਾ ਕਿ ਜਿੱਥੇ ਵੀ ਤੁਹਾਨੂੰ ਕੋਈ ਦਿੱਕਤ ਆਊਗੀ, ਕਿਸੇ ਵੀ ਤਰ੍ਹਾਂ ਦੀ ਕੋਈ ਕੰਟੈਂਟ ਦੀ ਕੋਈ ਕੋਲੈਬੋਰੇਸ਼ਨ ਕਰਨੀ ਹੈ, ਕੋਈ ਵੀ, ਸਾਡੇ ਨਾਲ ਸੌ ਤਰ੍ਹਾਂ ਦੇ ਵਾਅਦੇ ਕੀਤੇ ਜਾਂਦੇ ਨੇ, ਜਿਨ੍ਹਾਂ ਵਿੱਚੋਂ ਇੱਕ ਅੱਧਾ ਹੀ ਨਿਭਾਇਆ ਜਾਂਦਾ।
ਬਈ ਇਹਦੇ 'ਚ ਇੱਕ ਚੀਜ਼ ਹੋਰ ਹੈ, ਥੋੜਾ ਜਿਹਾ ਮੈਂ ਡੈਪਥ ਵਿੱਚ ਆਉਣਾ ਚਾਹੂੰਗਾ।
ਸੌਰੀ ਵੀਰੇ, ਮੈਂ ਮੈਂ ਭੁੱਲ, ਮੇਰੀ ਯਾਦਾਸ਼ਤ ਥੋੜੀ ਕਮਜ਼ੋਰ ਆ, ਭੁੱਲ ਜਾਊਂਗਾ।
ਹਾਂਜੀ।
ਰੌਲਾ ਰੌਲਾ ਸਿਰਫ ਉਦੋਂ ਸ਼ੁਰੂ ਹੁੰਦਾ ਜੀ ਜਦੋਂ ਜਦੋਂ ਕੋਈ ਵੀ ਆਰਟਿਸਟ ਕਿਸੇ ਵੀ ਆਪਣੇ ਪ੍ਰੋਡਿਊਸਰ ਤੋਂ ਜਾਂ ਫਿਰ ਡਿਜੀਟਲ ਡਿਸਟ੍ਰੀਬਿਊਟਰ ਤੋਂ, ਮੇਰੇ ਕੇਸ ਡਿਜੀਟਲ ਡਿਸਟ੍ਰੀਬਿਊਟਰ ਹੈ, ਪ੍ਰੋਡਿਊਸਰ ਨਹੀਂ ਹੈਗਾ ਮੇਰਾ, ਹਨਾ, ਤੇ ਜਦੋਂ ਅਸੀਂ ਹਿਸਾਬ ਮੰਗਦੇ ਹਾਂ ਉਦੋਂ ਰੌਲਾ ਪੈਣਾ ਸ਼ੁਰੂ ਹੁੰਦਾ ਕਿ ਪਹਿਲਾਂ ਤਾਂ ਚਾਰ ਪੰਜ ਮਹੀਨੇ, ਛੇ ਮਹੀਨੇ ਹਿਸਾਬ ਲਟਕਾਇਆ ਜਾਂਦਾ।
ਥ੍ਰੈਟ ਵਾਲਾ ਥ੍ਰੈਟ ਵਾਲਾ ਵੀ ਸਵਾਲ ਸੀ।
ਜੇ ਅਸੀਂ ਹਿਸਾਬ 'ਚ ਠੱਗੀ ਫੜਦੇ, ਚੋਰੀ ਫੜਦੇ ਕਿਤੇ ਕੋਈ, ਸਾਨੂੰ ਘੁਮਾਇਆ ਜਾਂਦਾ, ਦੱਸਿਆ ਜਾਂਦਾ ਕਿ ਇਹੀ ਅਸਲੀ ਹੈ। ਉਹ ਤੋਂ ਬਾਅਦ ਅਸੀਂ ਥੋੜਾ ਜਿਹਾ ਹੋਰ ਸੋਲਿਡ, ਕਿਉਂਕਿ ਸ਼ੱਕ ਹੋ ਗਿਆ ਹੁੰਦਾ, ਫਿਰ ਅਸੀਂ ਹੋਰ ਜਦੋਂ ਆਪਣੇ ਆਪ ਨੂੰ ਪੁਖਤਾ ਕਰਦੇ ਹਾਂ, ਜਾਂਚ ਪੜਤਾਲ ਕਰਦੇ ਹਾਂ, ਤੇ ਉਹ ਤੋਂ ਬਾਅਦ ਸਾਡੀ ਮੇਲ ਦਾ ਜਵਾਬ ਨਹੀਂ ਆਉਂਦਾ, ਸਾਡੇ ਮੈਸੇਜ ਦਾ ਜਵਾਬ ਨਹੀਂ ਆਉਂਦਾ। ਜਦੋਂ ਮੂੰਹ ਤੇ ਮਿਲਾਂਗੇ, ਬਹੁਤ ਮਿੱਠੇ ਹੋ ਕੇ ਵਧੀਆ ਤਰੀਕੇ ਨਾਲ ਗੱਲ ਕਰਦੇ ਨੇ, ਸਾਨੂੰ ਇਹ ਕਹਿੰਦੇ ਨੇ ਬਾਈ ਜੀ ਦੇਖ ਲਾਂਗੇ, ਬਾਈ ਜੀ ਕਰ ਲਾਂਗੇ। ਤੇ ਜਦੋਂ ਅਸੀਂ ਥੋੜਾ ਜਿਹਾ ਇਹ ਕਹਿੰਦੇ ਕਿ ਬਾਈ ਸਾਡਾ ਹੱਕ ਹੈ, ਸਾਡਾ ਹੱਕ ਸਾਨੂੰ ਦਿਆ ਜਾਵੇ, ਫਿਰ ਇਹ ਰਿਪਲਾਈ ਨਹੀਂ ਕਰਦੇ।
ਬਈ ਇੱਕ ਚੀਜ਼ ਹੋਰ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।